ਅੱਜ ਮੈਂ ਆਪਣੀ ਭੈਣ ਘਰ ਗਈ ਤੇ ਉਹ ਦੁੱਧ ਵਿੱਚ ਰਸ ਪਾਈ ਜਾਵੇ। ਮੈਂ ਕਿਹਾ, ਅੱਜ ਕਿਹੜੀ ਨਵੀਂ ਚੀਜ਼ ਇਜਾਦ ਕਰਨ ਲੱਗੀ ਏਂ? ਤੇ ਫਿਰ ਉਹਨੇ ਮੈਨੂੰ ਦੱਸਿਆ ਕਿ ਅੱਜ ਜਿਹੜੀ ਚੀਜ਼ ਮੈਂ ਬਣਾਉਣ ਲੱਗੀ ਹਾਂ, ਉਹ ਸ਼ਹਿਰ ਦੇ ਵੱਡੇ ਵੱਡੇ ਰੈਸਟੋਰੈਂਟ 'ਚ ਬਣਦੀ ਏ। ਤੇ ਗੱਲਾਂ ਹੀ ਗੱਲਾਂ ਵਿੱਚ ਉਹ ਇਹ ਸੀਕਰਟ ਮੇਰੇ ਨਾਲ ਸ਼ੇਅਰ ਕਰ ਬੈਠੀ। ਚਲੋ ਫਿਰ ਬਣਾਉਣਾ ਸਟਾਰਟ ਕਰਦੇ ਹਾਂ। ਇੱਕ ਕਿਲੋ ਦੁੱਧ ਲੈਣਾ ਹੈ ਤੇ ਉਹਨੂੰ ਗਰਮ ਕਰਨ ਲਈ ਚੁੱਲ੍ਹੇ ਤੇ ਰੱਖ ਦੇਣਾ ਹੈ ਤੇ ਚਾਰ ਰਸ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਇੱਕ ਡਬਲ ਰੋਟੀ ਦਾ ਪੀਸ ਲੈਣਾ ਹੈ, ਉਹਦੇ ਉੱਤੇ ਦੋ ਤਿੰਨ ਚਮਚੇ ਚਾਵਲਾਂ ਦੇ ਪਾ ਦੇਣੇ ਨੇ। ਇਹ ਚਾਵਲ ਕੱਚੇ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੁੱਧ ਵਿੱਚ ਚੰਗੀ ਤਰ੍ਹਾਂ ਪਕਾ ਲੈਣਾ ਹੈ ਤੇ ਚੁੱਲ੍ਹੇ ਤੋਂ ਥੱਲੇ ਲਾ ਲੈਣਾ ਹੈ। ਥੋੜ੍ਹੀ ਦੇਰ ਠੰਡਾ ਕਰਨਾ ਹੈ ਤੇ ਫਿਰ ਮਿਕਸੀ ਵਿੱਚ ਪਾ ਲੈਣਾ ਹੈ। ਓਨੀ ਦੇਰ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਤੇ ਮੇਰੇ ਅਕਾਊਂਟ ਨੂੰ ਫੋਲੋ ਕਰ ਲਓ, ਤਾਂ ਕਿ ਇੰਜ ਦੀਆਂ ਮਜ਼ੇਦਾਰ ਜਿਹੀਆਂ ਰੈਸਪੀਆਂ ਵੇਖਣ ਤੋਂ ਤੁਸੀਂ ਕਿਤੇ ਰਹਿ ਨਾ ਜਾਓ। ਇਹ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਨ ਤੋਂ ਬਾਅਦ ਇੱਕ ਵਧੀਆ ਜਿਹਾ ਪੇਸਟ ਬਣਾ ਲੈਣਾ ਹੈ। ਉਸ ਤੋਂ ਬਾਅਦ ਇੱਕ ਛੋਟੀ ਜਿਹੀ ਕੜਾਹੀ ਲੈਣੀ ਹੈ ਤੇ ਉਹਦੇ ਵਿੱਚ ਇੱਕ ਛੋਟੀ ਪਿਆਲੀ ਚੀਨੀ ਦੀ ਭਰ ਕੇ ਪਾ ਦੇਣੀ ਹੈ। ਇਸ ਚੀਨੀ ਨੂੰ ਇੰਨੀ ਦੇਰ ਤੱਕ ਪਕਾਣਾ ਹੈ ਜਦ ਤੱਕ ਇਹ ਮੈਲਟ ਨਹੀਂ ਹੋ ਜਾਂਦੀ ਤੇ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ। ਓਨੀ ਦੇਰ ਤੁਸੀਂ ਵੀਡੀਓ ਨੂੰ ਰੀਪੋਸਟ ਕਰ ਦਿਓ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਵੇਖ ਸਕਣ ਤੇ ਇਸ ਰੈਸਪੀ ਦਾ ਫਾਇਦਾ ਉਠਾ ਸਕਣ। ਚੀਨੀ ਆਪਣੀ ਕੈਰਮਲ ਸ਼ੇਪ 'ਚ ਆ ਗਈ ਹੈ ਤੇ ਹੁਣ ਇੱਕ ਹੋਰ ਕੜਾਹੀ ਲੈਣੀ ਹੈ ਤੇ ਥੋੜ੍ਹੀ ਦੇਰ ਪਹਿਲੇ ਜਿਹੜਾ ਆਪਾਂ ਬੈਟਰ ਬਣਾ ਕੇ ਰੱਖਿਆ ਸੀ, ਉਹ ਵਿੱਚ ਪਾ ਦੇਣਾ ਹੈ ਤੇ ਥੋੜ੍ਹੀ ਦੇਰ ਤੱਕ ਪਕਾ ਲੈਣਾ ਹੈ। ਦੋ ਤਿੰਨ ਦਾਣੇ ਵਿੱਚ ਸਬਜ਼ ਇਲਾਚੀਆਂ ਦੇ ਪਾਣੇ ਨੇ। ਅਗਰ ਤੁਹਾਡੇ ਕੋਲ ਇਲਾਚੀ ਪਾਊਡਰ ਹੈ, ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਉਸ ਤੋਂ ਬਾਅਦ ਦੋ ਟੀਸਪੂਨ ਦੇ ਬਰਾਬਰ ਮਿਲਕ ਪਾਊਡਰ ਲੈਣਾ ਹੈ ਤੇ ਉਹਨੂੰ ਵਿੱਚ ਪਾ ਦੇਣਾ ਹੈ। ਮਿਲਕ ਪਾਊਡਰ ਨੂੰ ਵਿੱਚ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਜਿਹੜੀ ਚੀਨੀ ਆਪਾਂ ਕੈਰਮਲ ਕਰਕੇ ਰੱਖੀ ਸੀ, ਉਹ ਵੀ ਵਿੱਚ ਪਾ ਦਿਆਂਗੇ ਤੇ ਥੋੜ੍ਹੀ ਦੇਰ ਤੱਕ ਪਕਾਵਾਂਗੇ। ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਚੀਨੀ ਤੇ ਵਿੱਚ ਵੈਸੇ ਹੀ ਪਾਈ ਜਾ ਸਕਦੀ ਹੈ, ਇਹਨੂੰ ਕੈਰਮਲ ਕਰਨ ਦੀ ਕਿਹੜੀ ਜ਼ਰੂਰਤ ਹੈ? ਲੇਕਿਨ ਯਕੀਨ ਕਰੋ, ਐਸ ਕੈਰਮਲ ਕੀਤੀ ਹੋਈ ਚੀਨੀ ਦਾ ਟੇਸਟ ਇੰਨਾ ਵਧੀਆ ਆਉਂਦਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਉਸ ਤੋਂ ਬਾਅਦ ਕੱਚ ਦੀ ਖੂਬਸੂਰਤ ਜਿਹੀ ਡਿਸ਼ ਲਵਾਂਗੇ ਤੇ ਇਹ ਸਾਰੀ ਖੀਰ ਨੂੰ ਉਹਦੇ ਵਿੱਚ ਪਾ ਦਿਆਂਗੇ। ਇਹ ਖੀਰ ਨੂੰ ਡਿਸ਼ 'ਚ ਪਾਉਣ ਤੋਂ ਬਾਅਦ ਕੱਦੂਕਸ ਕੀਤੀ ਹੋਈ ਥੋੜ੍ਹੀ ਜਿਹੀ ਗਰੀ ਉੱਤੇ ਧੂੜ ਦਿਆਂਗੇ ਤੇ ਉੱਤੋਂ ਥੋੜ੍ਹੇ ਜਿਹੇ ਬਦਾਮ ਪਾ ਦਿਆਂਗੇ। ਤੁਸੀਂ ਚਾਹੋ ਤੇ ਆਪਣੀ ਮਰਜ਼ੀ ਦਾ ਕੋਈ ਵੀ ਡਰਾਈ ਫਰੂਟ ਇਸਤੇਮਾਲ ਕਰ ਸਕਦੇ ਜੇ ਤੇ ਇਹਨੂੰ ਡੈਕੋਰੇਟ ਕਰ ਸਕਦੇ ਜੇ। ਯਕੀਨ ਕਰੋ, ਇਹ ਖੀਰ ਜਦੋਂ ਮੈਂ ਆਪਣੇ ਘਰ ਵਾਲਿਆਂ ਅੱਗੇ ਸਰਵ ਕੀਤੀ ਤੇ ਉਹਨਾਂ ਨੂੰ ਯਕੀਨ ਹੀ ਨਹੀਂ ਆਇਆ ਕਿ ਇੰਨੀ ਜਲਦੀ ਇੰਨੀ ਵਧੀਆ ਖੀਰ ਇਹਨੇ ਬਣਾ ਕਿਵੇਂ ਲਈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਅੱਲਾ ਹਾਫਿਜ਼।